ਅੰਗ ਨੌ ਸੌ ਛਿਆਲੀ। ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ, ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਇ, ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਜੋਗੀ ਜੁਗਤ ਪਛਾਣੈ, ਗੁਰਮੁਖ ਨਾਨਕ ਏਕੋ ਜਾਣੈ। ਬਿਨ ਸਤਿਗੁਰ ਸੇਵੇ ਜੋਗ ਨ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਕੋਈ। ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ, ਬਿਨ ਸਤਿਗੁਰ ਭੇਟੇ ਮਹਾ ਦੁਖ ਪਾਏ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ, ਨਾਨਕ ਬਿਨ ਗੁਰ ਮੂਆ ਜਨਮ ਹਾਰ। ਗੁਰਮੁਖ ਮਨ ਜੀਤਾ ਹਉਮੈ ਮਾਰ, ਗੁਰਮੁਖ ਸੱਚ ਰਖਿਆ ਉਰ ਧਾਰ। ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ, ਗੁਰਮੁਖ ਦਰਗਹਿ ਨਾ ਆਵੈ ਹਾਰ। ਗੁਰਮੁਖ ਮੇਲ ਮਿਲਾਏ ਸੋ ਜਾਣੈ, ਨਾਨਕ ਗੁਰਮੁਖ ਸ਼ਬਦ ਪਛਾਣੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਛਿਆਲੀ ਤੇ ਮਹਾਰਾਜ ਨੇ ਗੁਰਮੁਖ ਦੇ ਬਾਰੇ ਬਹੁਤ ਹੀ ਚੰਗੀ ਤਰ੍ਹਾਂ ਸਮਝਾਇਆ ਹੈ। ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ, ਜਿਹੜਾ ਗੁਰਮੁਖ ਹੈ ਉਹ ਸੱਚੇ ਸ਼ਬਦ ਦੀ ਵਿਚਾਰ ਕਰਦਾ ਹੈ, ਲੇਕਿਨ ਕੋਈ ਕੋਈ। ਗੁਰਮੁਖ ਸੱਚ ਬਾਣੀ ਪ੍ਰਗਟ ਹੋਏ, ਗੁਰਮੁਖਾਂ ਦੇ ਅੰਦਰ ਉਹ ਸੱਚੀ ਬਾਣੀ ਪ੍ਰਗਟ ਹੁੰਦੀ ਹੈ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਏ, ਗੁਰਮੁਖਾਂ ਦਾ ਮਨ ਉਸ ਬਾਣੀ ਦੇ ਅੰਦਰ ਭਿੱਜਦਾ ਹੈ, ਲੇਕਿਨ ਵਿਰਲਾ ਬੂਝੈ ਕੋਏ, ਕੋਈ ਕੋਈ ਵਿਰਲਾ ਹੀ ਉਸ ਬਾਣੀ ਨੂੰ, ਨਾਮ ਨੂੰ ਬੁੱਝਦਾ ਹੈ। ਗੁਰਮੁਖ ਨਿਜ ਘਰ ਵਾਸਾ ਹੋਏ, ਉਸ ਬਾਣੀ ਨੂੰ, ਸ਼ਬਦ ਨੂੰ ਸੁਣਨ ਤੇ ਵਿਚਾਰ ਕਰਨ ਤੋਂ ਬਾਅਦ ਫਿਰ ਨਿਜ ਘਰ ਵਾਸਾ ਹੁੰਦਾ ਹੈ ਗੁਰਮੁਖਾਂ ਦਾ। ਗੁਰਮੁਖ ਜੋਗੀ ਜੁਗਤ ਪਛਾਣੈ। ਅਸਲੀ ਜੋਗੀ ਕੌਣ ਹੈ? ਗੁਰਮੁਖ। ਕਿਉਂ? ਕਿਉਂਕਿ ਉਹ ਜੁਗਤ ਪਛਾਣਦਾ ਹੈ, ਸ਼ਬਦ ਨੂੰ ਮਿਲਣ ਦੀ, ਸ਼ਬਦ ਨੂੰ ਜਾਣਨ ਦੀ, ਬਾਣੀ ਨੂੰ ਮਿਲਣ ਦੀ, ਬਾਣੀ ਨੂੰ ਪ੍ਰਗਟ ਕਰਨ ਦੀ, ਆਪਣੇ ਅੰਦਰ ਉਹ ਬਾਣੀ ਨੂੰ ਪ੍ਰਗਟ ਕਰਦਾ ਹੈ। ਗੁਰਮੁਖ ਜੋਗੀ ਜੁਗਤ ਪਛਾਣੈ, ਗੁਰਮੁਖ ਨਾਨਕ ਏਕੋ ਜਾਣੈ। ਗੁਰਮੁਖ ਹੀ, ਨਾਨਕ ਕਹਿ ਰਹੇ ਨੇ, ਇੱਕ ਜਾਣਦਾ ਹੈ, ਸਾਰੇ ਸੰਸਾਰ ਨੂੰ ਇੱਕੋ ਜਾਣਦਾ ਹੈ। ਕਿਉਂ? ਕਿਉਂਕਿ ਸਾਰਾ ਸੰਸਾਰ ਪਰਮਾਤਮਾ ਨੇ ਬਣਾਇਆ ਹੈ। ਉਹ ਆਪਣੇ ਅੰਦਰ ਜਾ ਕੇ ਆਪਣੇ ਆਪ ਨੂੰ ਪਹਿਚਾਣ ਲੈਂਦਾ ਹੈ, ਫਿਰ ਪਰਮਾਤਮਾ ਨੂੰ, ਰੱਬ ਨੂੰ ਵੀ ਪਹਿਚਾਣ ਲੈਂਦਾ ਹੈ। ਇਸ ਕਰਕੇ ਸਾਰਾ ਸ੍ਰਿਸ਼ਟੀ ਰੱਬ ਦੀ ਹੈ ਤੇ ਉਹ ਵੀ ਰੱਬ ਦਾ ਹੈ, ਰੱਬ ਉਹਦਾ ਹੈ ਤੇ ਸਾਰਾ ਸੰਸਾਰ ਵੀ ਉਹਦਾ ਹੈ। ਬਿਨ ਸਤਿਗੁਰ ਸੇਵੇ ਜੋਗ ਨਾ ਹੋਈ।
ਸਤਿਗੁਰੂ ਦੀ ਸੇਵਾ ਤੋਂ ਬਿਨਾਂ ਜੋਗ ਨਹੀਂ ਹੁੰਦਾ ਹੈਗਾ। ਬਿਨ ਸਤਿਗੁਰ ਭੇਟੇ ਮੁਕਤ ਨਾ ਕੋਈ। ਸਤਿਗੁਰੂ ਨੂੰ ਮਿਲੇ ਤੋਂ ਬਿਨਾਂ, ਭੇਟ ਵਾਰਤਾ ਕਰੇ ਤੋਂ ਬਿਨਾਂ ਕੋਈ ਮੁਕਤੀ ਹਾਸਲ ਨਹੀਂ ਕਰ ਸਕਦਾ। ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ। ਸਤਿਗੁਰੂ ਨੂੰ ਮਿਲੇ ਤੋਂ ਬਿਨਾਂ ਨਾਮ ਪਾਇਆ ਹੀ ਨਹੀਂ ਜਾ ਸਕਦਾ। ਬਿਨ ਸਤਿਗੁਰ ਭੇਟੇ ਮਹਾ ਦੁੱਖ ਪਾਏ। ਸਤਿਗੁਰੂ ਨੂੰ ਮਿਲੇ ਤੋਂ ਬਿਨਾਂ ਮਹਾ ਦੁਖੀ ਹੁੰਦਾ ਹੈ ਸੰਸਾਰ ਦੇ ਅੰਦਰ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ। ਸਤਿਗੁਰੂ ਨੂੰ ਮਿਲੇ ਤੋਂ ਬਿਨਾਂ ਇਹ ਦੁਨੀਆ ਦੇ ਅੰਦਰ ਜੋ ਗਰਭ ਗੁਬਾਰ ਹੈ, ਹਨੇਰ ਖਾਤੇ ਦੇ ਅੰਦਰ ਫਸਿਆ ਹੋਇਆ ਹੈ, ਇਹ ਨਿਕਲ ਨਹੀਂ ਸਕਦਾ। ਨਾਨਕ ਬਿਨ ਗੁਰ ਮੂਆ ਜਨਮ ਹਾਰ। ਮਹਾਰਾਜ ਕਹਿੰਦੇ ਹਨ, ਗੁਰੂ ਤੋਂ ਬਿਨਾਂ ਉਹ ਮਰ ਗਿਆ, ਉਹ ਆਪਣਾ ਜਨਮ ਹਾਰ ਗਿਆ। ਨਾਨਕ ਬਿਨ ਗੁਰ ਮੂਆ ਜਨਮ ਹਾਰ, ਗੁਰਮੁਖ ਮਨ ਜੀਤਾ ਹਉਮੈ ਮਾਰ। ਗੁਰਮੁਖ ਕਿੱਦਾਂ ਜਿੱਤਦਾ ਹੈ? ਉਹ ਆਪਣੇ ਮਨ ਦੇ ਅੰਦਰ ਹਉਮੈ ਹੰਕਾਰ ਨੂੰ ਮਾਰ ਕੇ ਜਿੱਤ ਪ੍ਰਾਪਤ ਕਰਦਾ ਹੈ। ਗੁਰਮੁਖ ਮਨ ਜੀਤਾ ਹਉਮੈ ਮਾਰ, ਗੁਰਮੁਖ ਸੱਚ ਰੱਖਿਆ ਉਰ ਧਾਰ। ਗੁਰਮੁਖ ਨੇ ਉਸ ਸੱਚ ਨੂੰ, ਰੱਬ ਨੂੰ, ਸੱਚ ਸਿਰਫ ਇੱਕ ਰੱਬ ਹੈ, ਬਾਕੀ ਸਭ ਜੰਮ ਮਰ ਰਹੇ ਹੈ, ਕੋਈ ਸੱਚ ਨਹੀਂ ਹੈ। ਨਿਆਣਾ ਜੰਮਦਾ ਹੈ, ਬੜਾ ਹੁੰਦਾ ਹੈ, ਛੋਟਾ ਹੁੰਦਾ ਹੈ, ਇਹ ਹੁੰਦਾ ਹੈ, ਬਿਮਾਰ ਹੁੰਦਾ ਹੈ, ਯਾਨੀ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ। ਕੋਈ ਛੇ ਫੁੱਟ ਦਾ ਜਵਾਨ ਹੈ, ਕੋਈ ਤਿੰਨ ਫੁੱਟ ਦਾ ਰਹਿ ਜਾਂਦਾ ਹੈ। ਇਸ ਸੰਸਾਰ ਦੇ ਅੰਦਰ ਸੱਚ ਸਿਰਫ ਰੱਬ ਹੈ, ਜੋ ਘਟਦਾ ਨਹੀਂ, ਵੱਧਦਾ ਨਹੀਂ, ਜੋ ਸੱਚ ਹੈ, ਜਿਹਨੂੰ ਸਿਰਫ ਗੁਰਮੁਖ ਹੀ ਮਿਲ ਸਕਦੇ ਹਨ। ਗੁਰਮੁਖ ਜਗ ਜੀਤਾ ਜਮਕਾਲ ਮਾਰ ਬਿਦਾਰ। ਗੁਰਮੁਖਾਂ ਨੇ ਉਸ ਜਮਕਾਲ ਨੂੰ ਮਾਰਤਾ, ਬਿਦਾਰਤਾ, ਦੂਰ ਕਰਤਾ। ਗੁਰਮੁਖ ਦਰਗਾਹ ਨਾ ਆਵੇ ਹਾਰ। ਗੁਰਮੁਖਾਂ ਦੀ ਦਰਗਾਹ ਦੇ ਅੰਦਰ ਹਾਰ ਨਹੀਂ ਆਉਂਦੀ। ਉਹਨਾਂ ਨੂੰ ਉੱਥੇ ਕੋਈ ਨਹੀਂ ਕਹਿੰਦਾ ਹੈਗਾ ਵੀ ਤੂੰ ਜਾ, ਦੁਰ ਦੁਰ ਕਰ, ਨਹੀਂ ਕੋਈ ਕਰਦਾ। ਉਹ ਦਰਗਾਹ ਦੇ ਅੰਦਰ ਰੱਬ ਨੂੰ ਮਿਲ ਕੇ ਰੱਬ ਹੀ ਬਣ ਜਾਂਦੇ ਹਨ। ਗੁਰਮੁਖ ਮੇਲ ਮਿਲਾਏ ਸੋ ਜਾਣੈ। ਗੁਰਮੁਖਾਂ ਨੂੰ ਗੁਰਮੁਖ ਹੀ ਮੇਲ ਮਿਲਾ ਸਕਦਾ ਹੈ, ਉਹੀ ਉਸ ਰੱਬ ਨੂੰ, ਪ੍ਰਭੂ ਪਰਮਾਤਮਾ ਨੂੰ ਜਾਣ ਸਕਦੇ ਹਨ। ਨਾਨਕ ਗੁਰਮੁਖ ਸ਼ਬਦ ਪਛਾਣੈ। ਮਹਾਰਾਜ ਕਹਿੰਦੇ ਨੇ ਗੁਰਮੁਖ ਹੀ ਸ਼ਬਦ ਦੀ ਪਛਾਣ ਕਰ ਸਕਦੇ ਹਨ। ਨਾਨਕ ਗੁਰਮੁਖ ਸ਼ਬਦ ਪਛਾਣੈ। ਅਗਰ ਸ਼ਬਦ ਦੀ ਪਛਾਣ ਕਰਨੀ ਹੈ ਤਾਂ ਉਹ ਗੁਰਮੁਖ ਕਰਦੇ ਹਨ, ਗੁਰਮੁਖਾਂ ਤੋਂ ਕਰਦੇ ਹਨ। ਮਹਾਰਾਜ ਨੇ ਉੱਪਰ ਵੀ ਲਿਖਿਆ ਹੈ, ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ। ਗੁਰਮੁਖ ਹੀ ਸ਼ਬਦ ਦੀ ਵਿਚਾਰ ਕਰਦੇ ਹਨ ਤੇ ਗੁਰਮੁਖ ਹੀ ਸ਼ਬਦ ਨੂੰ ਪਛਾਣਦੇ ਹਨ। ਤੇ ਇਸ ਸ਼ਬਦ ਨੂੰ ਬਾਰ-ਬਾਰ ਪੜ੍ਹਨਾ ਤੇ ਵਿਚਾਰ ਕਰਨਾ ਚਾਹੀਦਾ ਹੈ, ਕਿਉਂਕਿ ਮਹਾਰਾਜ ਨੇ ਗੁਰਮੁਖ ਦੀ ਡੈਫੀਨੇਸ਼ਨ ਕਿਆ ਕਹਿੰਦੇ ਹੁੰਦੇ ਉਹਨੂੰ ਵੀ ਉਹ ਦੱਸੀ ਹੈ, ਗੁਰਮੁਖ ਕੌਣ ਹੁੰਦਾ ਹੈ, ਕਿੱਦਾਂ ਦਾ ਹੁੰਦਾ ਹੈ, ਗੁਰਮੁਖ ਦੇ ਕਰਤੱਵ ਕੀ ਹੁੰਦੇ ਹਨ। ਵੀ ਸੋ ਆਪਾਂ ਨੂੰ ਵੀ ਗੁਰਮੁਖ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਤਿਨਾਮ ਸ੍ਰੀ।